ਚੱਲ ਘੁਮਾ ਤੱਕ।
ਜਿਹੜੇ ਲੇਬਰ ਨੇ ਇੱਧਰ ਉੱਧਰ ਕਰਨੀਆਂ, ਉਹ ਟੁੱਟ ਸਕਦੀਆਂ।
ਵਿੱਚ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੱਲਦੇ ਆ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਚੱਲ ਰਿਹਾ ਜੀ ਕੰਮ ਬਾਈ ਵਧੀਆ, ਜੀਰੀ ਪੱਕਣ ਪਰ ਆ ਗਈ, ਕੁਝ ਕੁ ਵੱਢ ਵੀ ਲਈ ਜ਼ਿਮੀਂਦਾਰਾਂ ਨੇ। ਤੁਹਾਨੂੰ ਪਤਾ ਵੀ ਬੀਜ ਬਹੁਤ ਲੱਗੇ ਵੇ ਆ ਅਗੇਤੇ ਪਛੇਤੇ, ਲੇਕਿਨ ਆਪਣੀ ਅੱਜ ਤੇ ਮਹੀਨੇ ਤੱਕ ਵੱਢ ਹੋਣੀ ਹੈ। ਪਛੇਤੀ ਜੀਰੀ ਲਾਈ ਤੀ ਤੇ ਮੌਸਮ ਦੇ ਵਿੱਚ ਹੋ ਗਿਆ ਜੀ ਬਹੁਤ ਬਦਲਾਅ। ਤੇ ਹੁਣ ਜਾਣਾ ਜੀ ਉੱਧਰ ਜਸਵੀਰ ਬਾਈ ਕੰਨੀ ਜਾਨਮਾਲ, ਤੇ ਇੱਟਾਂ ਵਾਲੀ ਟਰਾਲੀ ਆ ਗਈ। ਮੈਂ ਤਾਂ ਵੀਰੋ ਕਦੇ ਇੱਟ ਉਤਰਦੀ ਦੇਖੀ ਨਹੀਂ। ਤੇ ਬਾਕੀ ਉੱਥੇ ਚੱਲਦੇ ਆ, ਅਮਨ ਖੜਾ ਬਾਹਰ, ਉਹ ਵੀ ਨਾਲ ਦੀ ਨਾਲ ਉੱਧਰ ਨੂੰ ਜਾ ਰਿਹਾ। ਤੇ ਬਾਕੀ ਦੇਖਦੇ ਆ ਕਿੱਕਣਾ ਚੱਲਦਾ ਕੰਮ। ਵੀ ਇੱਟ ਵਰਤ ਰਿਹਾ ਬਾਈ ਸੀਮੈਂਟ ਵਾਲੀ। ਆਪਾਂ ਨੇ ਵੀ ਮਕਾਨ ਪਾਇਆ, ਚਲੋ ਸਾਡਾ ਪਿਆ ਵਾ ਮਕਾਨ 2012 ਚ, ਮੋਡੀਫਿਕੇਸ਼ਨ ਪਿੱਛੇ ਕਰੀ ਆ, ਤੁਸੀਂ ਦੇਖਿਆ, ਟਾਇਲ ਟੂਲ ਲਗਾਤੀ, ਚਲੋ ਵਧੀਆ ਬਣ ਗਿਆ। ਬਣਾਉਣ ਵਾਲਾ ਮਹਾਰਾਜ ਹੈ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਆਪਾਂ ਤਾਂ ਸੋਚਦੇ ਆ ਪਰ ਕਰਨ ਵਾਲਾ ਵਾਹਿਗੁਰੂ ਹੈ। ਚਲੋ ਬਹੁਤਾ ਕੁਝ ਨਾ ਕਹਿੰਦਾ ਆ, ਉੱਧਰ ਨੂੰ ਚੱਲਦੇ ਆ, ਕੰਮ ਚੱਲੀ ਜਾਂਦੇ ਬਾਈ ਰਲ ਮਿਲ ਕੇ, ਮਟੀਰੀਅਲ ਆਈ ਜਾਂਦਾ, ਜੋ ਜੋ ਆਪਣਾ ਕੰਮ ਹੈ ਆਪਣਾ ਆਪਣਾ ਸਾਰੇ ਕਰੀ ਜਾਂਦੇ ਆ ਰਲ ਮਿਲ ਕੇ। ਇੱਕਣਾ ਹੀ ਬਾਬਾ ਸਾਰਿਆਂ ਦਾ ਹੀ ਸਾਥ ਰੱਖੇ। ਤੇ ਚੱਲਦੇ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਚੱਲਦਾ ਕੰਮ, ਚੁਗਾਠਾਂ ਵੀ ਗਈਆਂ ਆ। ਆਹ ਦੇਖੋ, ਤੇ ਚਣਾਈ ਦਾ ਕੰਮ ਦੇਖੋ ਬਾਈ, ਕੰਧ ਇੱਧਰ ਤੇ ਵੀ ਸਾਫ਼, ਇੱਧਰ ਤੇ ਵੀ ਸਾਫ਼, ਇੰਨਾ ਇੱਟ ਦਾ ਫਰਕ ਹੈ। ਤੇ ਆ ਲੋ ਹੁਣ ਦੁਬਾਰ ਤੋਂ ਗਈ ਆ ਇੱਟ ਟਰਾਲੀ। ਆ ਲੋ ਮਿਲੋ ਇੱਧਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤਾਂ ਪ੍ਰੋਜੈਕਟ ਪਹਿਲੀ ਗੱਲ ਦੇਖਣਾ ਅੱਜ ਉਤਰਦਾ ਹੈ।
ਹਾਂ, ਦੇਖ ਤੂੰ ਹੁਣ ਸਕੀਮਾਂ ਨਵੀਆਂ ਨਵੀਆਂ ਆ ਗਈਆਂ।
ਹੈਂ,
ਆਪਾਂ 10 ਸਾਲ ਪਿੱਛੇ ਆ, 20 ਸਾਲ ਪਿੱਛੇ ਆਪਾਂ। ਇਹ ਚੀਜ਼ ਟਰੈਕਟਰ ਸਟਾਰਟ ਕਰਕੇ ਫਿਰ ਤਾਂ ਜੱਕ ਚੱਲਦਾ।
ਟਰੈਕਟਰ ਸਟਾਰਟ, ਅੱਛਾ ਟਰੈਕਟਰ ਦੇ ਨਾਲ ਆ ਉਹਦਾ ਸਿਸਟਮ। ਅੱਛਾ
ਹਾਈਡ੍ਰੋਲਿਕ ਹੈ, ਹਾਈਡ੍ਰੋਲਿਕ
ਹੈਂ। ਲੋ ਬਾਈ ਦੋ ਬੰਦੇ ਆ ਖੜੇ ਆ। ਹਾਂ
ਹਾਈਡ੍ਰੋਲਿਕ ਆ, ਤੇਲ ਨਾਲੇ ਆ।
ਅੱਛਾ, ਲੋ
ਇੱਕ ਤਰ੍ਹਾਂ ਟਰਾਲੀ ਵਾਲਾ ਜੈਕ ਹੈ ਦੇਖ।
ਪ੍ਰੋਜੈਕਟ ਲਾਉਣਾ ਪੈਣਾ ਇਹ।
ਉਹ ਬਾਈ ਦੇ ਹੱਥ ਮਾ ਮਸ਼ੀਨ
ਹੈਂ ਲੈ ਬਈ 4-5 ਫੁੱਟ ਬਾਈ ਬਾਹਰ ਨੂੰ ਨਿਕਲ ਜਾਂਦਾ ਹੋਣਾ ਉਹ।
ਉਹ ਜਿੰਨਾ ਉੱਪਰ ਹੈ ਨੀ ਉਹ ਡੰਡਾ ਜਿਹਾ ਉਹਨਾਂ ਬਾਹਰ ਆ ਜਾਂਦਾ ਉੱਪਰਲਾ।
ਹਾਂ ਹਾਂ, ਲੈ ਬਾਈ ਕੱਲਾ ਹੀ ਆਇਆ ਵਾ ਬਾਈ ਕਿ ਹੋਰ ਵੀ ਇਹਨਾਂ ਨਾਲ?
ਕੱਲਾ ਹੀ ਬਾਈ, ਕੱਲਾ ਹੀ ਝੋਟਾ ਆਇਆ ਅੱਜ, ਕੱਲਾ ਹੀ ਆ ਖਾਲਸਾ, ਕੱਲਾ ਹੀ ਖਾਲਸਾ ਆਇਆ।
ਹੈਂ ਕੱਲਾ ਹੀ? ਨਾ ਨਾ ਖਾਲਸਾ ਉਹ ਤਾਂ ਹੈ ਬਾਈ ਨੂੰ ਢੰਗ ਹੈ ਨਾ। ਇਹ ਕਿੰਨੇ ਹਜ਼ਾਰ ਇੱਟ ਆ ਗਈ ਜੀ ਇਹ?
ਇਹ 3800, 3888।
38 88। ਲੋ ਬਾਈ।
ਕੰਮ ਦਾ ਜੱਟ ਸੌਦਾ ਹੀ ਆ। ਇਹਨੇ ਕੋਲ ਹੈ, ਇਹਨਾਂ ਦਾ ਕੰਮ ਆ ਜਿਹੜਾ ਜੱਟ ਸੌਦਾ ਹੀ ਆ।
ਹਾਂ ਬਾਈ
ਲੈ ਜਾ ਬਾਈ, ਚੱਕਰ ਪਰਵਾਹ ਹੀ ਨਾ ਕਰ ਕਹਿੰਦਾ।
ਕੋਈ ਨਹੀਂ, ਸਾਰਿਆਂ ਦਾ ਐਂ ਹੁੰਦਾ ਹੈ, ਕਿਸੇ ਵੀ ਪੱਠੇ ਵਾਲਾ ਜਵਾਬ ਨਹੀਂ ਦਿੰਦਾ। ਕੰਮ ਨਹੀਂ ਖੜਨਾ ਚਾਹੀਦਾ, ਉਹਨਾਂ ਨੂੰ ਪਤਾ ਵੀ ਪੈਸੇ ਮਿਲ ਜਾਣੇ, ਜੇ ਜਾਊਗੀ ਇੱਟ ਤਾਂ ਹੀ ਆਊ।
ਯਾਰ ਮੈਂ ਕਹਿੰਦਾ ਇੱਕ ਪਹਿਲਾਂ ਗਿਆ ਤਾਂ ਮੈਂ ਸਿੱਧੇ ਨੂੰ ਗੱਲੇ ਨਹੀਂ ਕਰੀ ਹੈਗੀ ਉਹਨੇ।
ਹਾਂ ਅੱਛਾ,
ਹਾਂ, ਵੀਰ ਨੇ ਕੋਈ ਸੇਵਾ ਕਰੀ,
ਵਜਨ ਦੇਖ ਬਾਈ, ਉਹ ਦੂਰ ਰਹੋ। ਚੱਲ ਘਮਾਤਾ ਘਮਾਤਾ ਘਮਾਤਾ। ਇਹ ਆ ਉਹ ਬੈਲਟਾਂ ਜੀਆਂ ਨੇ ਵੀ ਹੇਠਾਂ ਖਾਸੀ ਇੱਟ ਸਾਂਭੀ ਵੀ ਬਾਈ ਹੈ ਨਾ ਦੁਈਆਂ ਨੇ।
ਉਂਗਲੀ ਨਾਲ ਵਿੱਚ ਦੇ ਦਿੱਤਾ
ਚੱਲ ਠੀਕ ਆ ਬਾਈ ਪ੍ਰੋਜੈਕਟ ਹੈ ਨਾ।
ਵਧੀਆ ਚੀਜ਼ ਹੈ, ਵਧੀਆ।
ਹੈਂ
ਨਹੀਂ ਕੱਲੀ ਕੱਲੀ ਇੱਟ ਤਾਰਨੀ ਦੀ ਵੀ
ਹੁਣ
ਉਹ ਦੂਏ ਗੱਲ ਇੱਟਾਂ ਬਹੁਤ ਫੁੱਟਦੀਆਂ ਹੁੰਦੀਆਂ ਇਹਦੇ। ਹੁਣ ਕੱਲ ਸਾਨੂੰ ਤਾਂ ਇੱਟ ਫੁੱਟੀ ਵੀ ਚਾਹੀਦੀ ਪਰ ਹੈ ਹੀ ਨਹੀਂ, ਘੁੰਮੇ ਪੈਂਦਾ ਪੂਰਾ।
ਇੱਟ ਸਾਰੀ ਸਾਫ਼ ਹੈ ਲੈ, ਕੋਈ ਰੋੜਾ ਨਹੀਂ ਬਾਈ। ਉੱਧਰ ਵੀ ਦਿਖਾਉਂਦੇ ਬਾਕੀ ਪ੍ਰੋਜੈਕਟ ਜਿਹੜਾ ਲੱਗਿਆ ਵਾ ਹੱਥ ਦੇ ਵਿੱਚ ਆਹ ਹੈ ਬਾਈ ਗੱਬੇ ਘੁੰਮਣ ਵਾਲਾ, ਠੀਕ ਹੈ ਨਾ। ਬਾਕੀ ਹਾਈਡ੍ਰੋਲਿਕ ਵਾਲੀ ਚੀਜ਼ ਹੈ ਜਿਹੜੀ, ਬਟਨ ਲੱਗੇ ਬਾਈ ਆ ਸਾਰਾ ਹੀ। ਬਾਕੀ ਟਰੈਕਟਰ ਨਾਲ ਪ੍ਰੋਜੈਕਟ ਆ ਇਹ। ਆਹ ਪੈ ਗਈ ਬਾਈ ਨਵੀਂ ਕੁੰਡੀ, ਉਹ ਚਲੇ ਗਿਆ ਵੀਰ ਉਹਦਾ। ਬੋਲਦਾ ਇੱਕ ਗੱਲਾਂ ਚ ਇੱਕ
ਹੈਡਰ ਦਾ ਕੰਮ ਕਰਦਾ ਪੂਰਾ ਇਹ।
ਹੈਂ ਹੈਡਰ ਵਾਲਾ। ਹਾਂ
ਛੋਟਾ ਹੈਡਰ ਆ।
ਇਹ ਲੈ ਇਹ ਲੈ ਲੋ ਬਾਈ, ਮਹਿਕ ਵੀ ਗਿਆ ਸਿੱਖ ਕੰਮ ਤੇ ਬੰਦੇ ਬੈਠੇ ਆ। ਹਾਂ ਠੀਕ ਆ ਪ੍ਰੋਜੈਕਟ
ਠੀਕ ਹੈ,
ਲੋਟ ਆ ਹਨਾ? ਨਾਲੇ ਹੈਂ
ਡੱਬਿਆਂ 'ਚ ਆਉਂਦੀ ਹੈ, ਡੱਬੀ ਬੈਗ ਆਉਂਦੀ ਹੈ।
ਡੱਬੀ ਪੈਕ ਆਉਂਦੀ ਹੈ ਨਾ। ਚਲੋ ਬਾਕਸ ਜੇ ਆਹ
ਨਾਲੇ ਆਏ ਆ ਜਿਹੜੀ ਦੂਈ ਲੱਦਦੇ ਆ, ਉਹ ਇੱਕਣਾ ਮਰੀ ਜਾਂਦੇ ਭਗਾ, ਇਹ ਟੁੱਟੀ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਇੱਥੇ।
ਇਹਦਾ ਹੈ ਹੀ ਨਹੀਂ ਟੁੱਟੀ ਵੀ ਕੋਈ ਵੀ ਇੱਟ ਬਈ। ਉਹ ਮਿਸਤਰੀ ਡੇਲੀ ਰੋੜੇ ਨੂੰ ਇੱਕ ਬੰਦਾ ਲਾਇਆ ਵਾ ਪੱਕਾ
ਜਮੇ ਹੌਲੀ ਰੱਖਦੇ ਆ, ਹੌਲੀ ਚੱਕਦੇ ਆ।
ਹਨਾ।
ਤੂੰ ਦੇਖ ਐਨ ਥੱਲੇ ਖੜ ਜਾ, ਉਹਦੇ ਟਰਾਲੀ ਤੇਰੇ ਉੱਪਰ ਹੈ, ਜਗ੍ਹਾ ਤੇਰੇ ਉੱਪਰ ਹੈ, ਉੱਪਰ ਤੇ ਉੱਪਰ ਚੜ੍ਹਦਾ ਚੜ੍ਹਦਾ ਆਪਣਾ ਸੇਫ ਰੱਖੀ ਦਾ ਬਸ, ਉੱਪਰ ਤਾਂ ਆ ਜਾਓ ਤੇਰੇ ਉੱਪਰ ਸਾਰੀ ਇੱਟਾਂ ਗਿਰਦੀਆਂ।
ਆਹ ਉਹ ਪ੍ਰੋਜੈਕਟ ਕਹਿੰਦਾ
ਅੱਗੇ ਲਾਉਣ ਥੋੜੀ ਜਿਹੀ ਲਾਉਣ।
ਕਰ ਲੈ ਕਰ ਲੈ ਵੀਰ, ਬਾਹਰ ਕੱਢ ਲੈ,
ਸਾਰੀ ਯਾਦ ਰੱਖੇ
ਵਿੰਗੀ ਟੇਢੀ ਹੋ ਜਾਣੀ। ਉਹ ਦੂਰ ਨਹੀਂ ਨਾ ਹੁੰਦਾ ਹੈਗਾ ਜੈਕ ਇੰਨਾ। ਉਹ ਬੰਦੇ ਦੀ ਬਾਈ ਕਲਾਸ ਲੱਗ ਗਈ ਦੀ ਹੈਂ
ਜੈਕ ਦਾ ਇਹ ਦੋਵਾਂ ਟਾਇਰ ਤਾਰ ਦਿੰਦੇ ਆ, ਅੱਧੀਆਂ ਕਿੱਧਰ ਨੂੰ ਤਾਰ ਦਿੰਦੇ, ਅੱਧੀਆਂ ਕਿੱਧਰ ਨੂੰ ਤਾਰ ਦਿੰਦੇ ਆ।
ਨਾ ਰੇਤਾ ਤਾਰਨਾ ਉਧਰ।
ਠੀਕ ਹੈ,
ਇੰਨਾ ਖੁੱਲ੍ਹਾ ਬਸ
ਹੋ ਗਿਆ ਕਰਦਾ
ਆ ਇੰਨਾ ਕਿ ਖੁੱਲਣਾ
ਯਾਰ ਚਾਹੀਦਾ ਲੰਬਾ ਇੰਨਾ ਹੀ ਚਾਹੀਦਾ।
ਹੈ, ਫਿਰ ਲੰਬਾ ਉਹਦੀ ਉਹ ਡਾਹ ਬਣ ਜਾਣੀ ਬਜ।
ਫੇਰ ਵਜਨ ਨਹੀਂ ਚੱਕਣਾ ਉਹਨੇ
ਹਾਂ ਇਹਦਾ ਇੱਕ ਪ੍ਰੋਜੈਕਟ ਹੈ ਵੀ ਆ ਕੇ ਤਾਰ ਗਏ
ਉਹ ਟਾਈਮ ਨਿਬੜਦਾ ਇਹਨਾਂ ਦਾ ਵੀ, ਉਹਨਾਂ ਦਾ ਟਾਈਮ ਲੱਗ ਜਾਣਾ ਮੈਂ ਕਹਿੰਦਾ ਤਾਂ।
ਬਾਈ। ਜੇ ਨਾ ਹੋਵੇ ਤਾਂ ਦੂਏ ਲੋਡ ਲੇਬਰ ਤੋੜੂਗੀ ਜਾਂ ਚੱਠਾ ਲਾਉਣਾ। ਇਹ ਤਾਂ ਇੱਕ ਵਾਰ 'ਚ ਚੱਕ ਕੇ ਰੱਖ ਹੋ ਜਾਂਦਾ। ਜਿਹੜੇ ਲੇਬਰ ਨੇ ਇੱਧਰ ਉੱਧਰ ਕਰਨੀਆਂ, ਉਹ ਟੁੱਟ ਸਕਦੀਆਂ।
ਵਿੱਚ
16 ਟਾਇਰਾਂ
ਹੈਂ।
ਟਰੈਕਟਰ, 16 ਟਾਇਰਾਂ 'ਚ
16 ਦੇ ਟਾਇਰਾਂ 'ਚ ਚੱਲਣਾ, ਵਜਨ ਵੀ ਟਰਾਲਾ ਵੀ ਦੇਖ ਲੈ ਕਿਹੜੇ ਹਿਸਾਬ ਨਾਲ ਲੰਬਾ, ਠੀਕ ਨੀ?
ਐਂ ਤਾਂ ਬਰਾਬਰ ਹੀ ਵਜਨ ਹੋਣਾ ਉਹਦਾ ਬਾਈ ਨੇ।
ਲੈ ਹੈਂ ਆ ਜਾ ਥੱਲੇ ਉਤਰਿਆ, ਆ ਜਾ। ਕਿਆ ਤੋੜਨਾ?
ਫਾਰਸ ਦਾ ਤੋੜਨਾ ਹੀ ਵਜਨ ਦਾ ਰੇਤਾ ਨਾ।
ਵਜਨ ਫਰਸ਼ ਦਬਾਤਾ। ਬਾਕੀ ਸਹੀ ਗੱਲ ਹੈ, ਫਰਸ਼ ਦੇ ਤਾਂ ਬਣਾਤੀ ਟੁਕੜੀ ਐ ਨਾ। ਚੱਲ ਲੱਗਿਆ ਵਾ ਪ੍ਰੋਜੈਕਟ ਬਾਈ। ਇਹ ਹਾਂ ਹਾਂ ਆਹ ਠੀਕ ਆ ਸਿਸਟਮ। ਚੱਲ
ਡਬਲ ਡਿਸਟ੍ਰੀਬਿਊਟਰ ਆ, ਡਬਲ ਡਿਸਟ੍ਰੀਬਿਊਟਰ ਆ ਟਰੈਕਟਰ ਦਾ, ਤਾਂ ਹੀ ਚੱਕਦਾ ਇਹ ਲੇਜ਼ਰ ਸਾਰਾ ਕੰਮ।
ਹੈਂ ਹਾਂ ਚਲੋ ਬਾਈ ਚੱਲੀ ਜਾ ਰਿਹਾ ਕੰਮ, ਆਪਾਂ ਆਪਣੇ ਕੰਮ ਲੱਗੀਏ। ਹਾਂ ਓਕੇ ਰਿਪੋਰਟ ਤੂੰ ਤਾਂ ਪਿਆ ਹੀ ਆ, ਪਿਆ ਹੀ ਆ।
ਮੈਂ ਉੱਪਰ ਵਾਲੀਆਂ ਤਰਾਤੀਆਂ ਪਾ ਕੇ, ਹੁਣ ਬਾਈ ਕਹਿੰਦਾ ਹੇਠਾਂ ਮੈਂ ਤਾਰਦਾ।
ਅੱਛਾ
ਕਹਿੰਦਾ ਜਿਹੜੇ ਉੱਪਰ ਵਾਲੇ ਨੇ ਫਿਰ ਚੜ੍ਹਨਾ ਉਤਰਨਾ ਔਖਾ ਵੀ ਹੋਣਾ।
ਠੀਕ ਹੈ।
ਇਹਨਾਂ ਥੋੜਾ ਜਿਹਾ ਹਿਸਾਬ ਹੈ ਨਾ ਪਾਉਣ ਦਾ ਉਹ।
ਹਾਂ ਇਹਨਾਂ ਨੂੰ ਹਿਸਾਬ ਹੈ, ਰੋਜ਼ ਦਾ ਕੰਮ ਹੈ ਬੈਲਟ ਪਾਉਣ ਦਾ। ਉਹ ਤੇ ਦੋ ਬੈਲਟਾਂ ਪੈ ਗਈਆਂ।
ਇਹ ਆਹ ਦੇਖੋ ਕੁੰਡੀ 'ਚ ਪੈ ਗਈਆਂ ਇੱਕ ਨਾ, ਉਹ ਦੂਈਆਂ ਵੀ ਪੈ ਗਈਆਂ ਬਾਈ। ਬਾਕੀ ਬਾਈ ਪਹਿਲੀ ਗੱਲਾਂ ਦੇਖ ਰਿਹਾ ਪ੍ਰੋਜੈਕਟ ਇਹ, ਉਹ ਲੱਗੀਆਂ ਉਤਰਨ ਬਾਈ। ਚਾਰ ਆ ਗਈ ਹੈਂ 325,
325 ਹੁੰਦੇ ਇੱਕ। 325।
ਬਾਈ 325 ਤੇ
324।
324।
324।
324 ਭਾਈ।
ਟੋਟਲ 38 3888 ਪੂਰੀਆਂ ਸਾਰੀਆਂ 12 ਟਰੇ ਦੀਆਂ ਵੀ।
ਚੱਲ ਚੱਲ ਐਨ ਬਰਾਬਰੇ ਬਰਾਬਰ ਲੱਗ ਗਈ। ਚਲੋ ਬਾਈ ਚੱਲ ਰਿਹਾ ਪ੍ਰੋਜੈਕਟ ਪੂਰੇ ਦਾ ਪੂਰਾ। ਲਓ ਬਾਈ ਜਿਹੜਾ ਲਿਆਂਦਾ ਤਾਂ ਟਰਾਲਾ ਜਿਹਦੇ ਵਜਨ ਦੀ ਚੱਲਦੀ ਤੀ ਗੱਲ ਬਹੁਤ, ਉਹ ਲੱਗ ਗਿਆ ਉਤਰਨ। ਆ ਲਓ ਵਾਧੂ ਮਾਲ। ਹਾਂ ਗੇੜਾ ਇੱਕ ਹੋਰ ਆਊਗਾ,
ਦੇ ਦੋ, ਸਲਾਹ ਕਰ ਲਓ।
ਬਸ ਰਾਹ ਨਹੀਂ ਦੱਸ ਦੋ ਜਾਈਏ ਫਿਰ। ਹਾਂ
ਇੱਕ ਰੇਤੇ ਦੀ ਟਰਾਲੀ ਹੋਰ ਭਰ ਕੇ ਲਿਆ, ਅੱਜੇ ਲਿਆ ਭਰ ਕੇ ਉਹਨੂੰ, ਫਿਰ ਇੱਥੇ ਜਗ੍ਹਾ ਹੋ ਗਈ ਖਾਲੀ ਕਰ ਲਾਂਗੇ, ਇਹ 'ਚ ਬਜਰੀ ਭਰ ਕੇ ਖੜਾ।
ਹੁਣੇ ਲਿਆਉਣੀ ਅੱਜੇ।
ਹੁਣ ਸਾਨੂੰ ਥੋੜੀ ਜਿਹੀ ਬਜਰੀ ਪਾ ਤੇ 500 ਦੀ ਮੰਗਾਉਣੀ ਹੋਊ, ਮਹਿੰਗਾ ਪੈ ਜਾਣਾ ਸੌਦਾ ਫਿਰ ਆਪਾਂ ਨੂੰ।
ਅੱਛਾ
ਹੁਣ ਘਰ ਦਾ ਕੰਮ ਹੈਗਾ, ਭਰ ਭਰ ਕੇ ਖੜਾ ਲੈਂਦੇ ਆਪਾਂ।
ਠੀਕ, ਆਹੋ ਠੀਕ ਆ।
25।